ਪਾਣੀ ਵਾਲੇ ਟੱਬ ਦੇ ਵਿੱਚ ਡੁੱਬਣ ਕਾਰਨ ਇੱਕ ਛੋਟੀ ਬੱਚੀ ਦੀ ਮੌਤ ਹੋ ਗਈ ਹੈ। ਬੱਚੀ ਖੇਡਦੇ-ਖੇਡਦੇ ਬਾਥਰੂਮ ਦੇ ਵਿੱਚ ਚਲੀ ਗਈ, ਜਿੱਥੇ ਪਾਣੀ ਦਾ ਟੱਬ ਭਰਿਆ ਪਿਆ ਸੀ ਅਤੇ ਇਸ ਪਾਣੀ ਵਾਲੇ ਟੱਬ ਦੇ ਵਿੱਚ ਉਹ ਪਾਣੀ ਦੇ ਨਾਲ ਖੇਡਣ ਵਾਸਤੇ ਵੜ ਜਾਂਦੀ ਹੈ, ਪਰ ਬਾਅਦ ਦੇ ਵਿੱਚ ਬਾਹਰ ਨਹੀਂ ਨਿਕਲ ਪਾਉਂਦੀ। 15 ਮਿੰਟ ਬਾਅਦ ਪਤਾ ਲੱਗਦਾ ਹੈ ਕਿ ਕੀਰਤ ਕੌਰ ਪਾਣੀ ਵਾਲੇ ਟੱਬ ਦੇ ਵਿੱਚ ਡਿੱਗ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਉਸ ਨੂੰ ਕੱਢ ਕੇ ਸਿੱਧਾ ਹਸਪਤਾਲ ਲੈ ਜਾਂਦੇ ਨੇ, ਪਰ ਡਾਕਟਰਾਂ ਦੇ ਵੱਲੋਂ ਕੀਰਤ ਕੌਰ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਸਿਰਫ ਤੇ ਸਿਰਫ 14 ਮਹੀਨਿਆਂ ਦੀ ਉਮਰ ਸੀ ਕੀਰਤ ਕੌਰ ਦੀ। ਜਾਣਕਾਰੀ ਅਨੁਸਾਰ ਬੱਚੀ ਖੇਡ ਰਹੀ ਸੀ ਅਤੇ ਆਪਣੀ ਵੱਡੀ ਭੈਣ ਤਨਵੀਰ ਕੌਰ ਦੇ ਨਾਲ ਖੇਡ ਰਹੀ ਸੀ, ਪਰ ਖੇਡਦੇ ਖੇਡਦੇ ਕਦੋਂ ਜੋ ਬੱਚੀ ਸੀ ਕੀਰਤ ਕੌਰ, ਉਹ ਕਦੋਂ ਬਾਥਰੂਮ ਦੇ ਵਿੱਚ ਚਲੀ ਜਾਂਦੀ ਹੈ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਤੇ ਪਾਣੀ ਨੂੰ ਦੇਖ ਕੇ ਉਹ ਪਾਣੀ ਦੇ ਨਾਲ ਖੇਡਣਾ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਪਾਣੀ ਵਾਲੇ ਟੱਬ ਦੇ ਵਿੱਚ ਡਿੱਗ ਜਾਂਦੀ ਹੈ ਤੇ ਡੁੱਬਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਸਿਰਫ ਤੇ ਸਿਰਫ 14 ਮਹੀਨਿਆਂ ਦੀ ਬੱਚੀ ਸੀ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਪਿਆਰੀ ਤੇ ਬਹੁਤ ਹੀ ਮਾਸੂਮ ਬੱਚੀ ਸੀ, ਜਿਸ ਨੇ 2 ਮਹੀਨੇ ਪਹਿਲਾਂ ਹੀ ਜਨਮ ਦਿਨ ਮਨਾਇਆ ਸੀ, ਜਿਸ ਦੀ ਵੀਡੀਓ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਆਪਣੇ ਦਾਦੇ ਦੇ ਨਾਲ ਕੇਕ ਕੱਟਦੀ ਕੀਰਤ ਕੌਰ ਨਜ਼ਰ ਆ ਰਹੀ ਹੈ ਅਤੇ ਹੋਰ ਵੀ ਵੀਡੀਓਜ਼ ਕੀਰਤ ਕੌਰ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਉਹ ਆਪਣੀ 4 ਸਾਲਾ ਵੱਡੀ ਭੈਣ ਤਨਵੀਰ ਕੌਰ ਦੇ ਨਾਲ ਖੇਡਦੀ ਨਜ਼ਰ ਆ ਰਹੀ ਹੈ। ਤਾਂ ਬੇਹੱਦ ਹੀ ਪਿਆਰੀ ਤੇ ਬਹੁਤ ਹੀ ਮਾਸੂਮ ਬੱਚੀ ਦੀ ਮੌਤ ਹੋ ਗਈ ਹੈ ਪਾਣੀ ਵਾਲੇ ਟੱਬ ਦੇ ਵਿੱਚ ਡੁੱਬਣ ਕਾਰਨ। ਪਰਿਵਾਰ ਸਦਮੇ ਦੇ ਵਿੱਚ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਨੂੰ 15 ਮਿੰਟ ਬਾਅਦ ਪਤਾ ਚੱਲਿਆ ਕਿ ਕੀਰਤ ਕੌਰ ਪਾਣੀ ਵਾਲੇ ਟੱਬ ਦੇ ਵਿੱਚ ਡਿੱਗ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਬਾਹਰ ਕੱਢਿਆ ਤੇ ਸਿੱਧਾ ਹਸਪਤਾਲ ਲੈ ਗਏ, ਪਰ ਡਾਕਟਰਾਂ ਨੇ ਉਦੋਂ ਤੱਕ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਸੀ। ਤਾਂ ਜਾਣਕਾਰੀ ਅਨੁਸਾਰ ਇਹ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ। ਬਰਨਾਲਾ ਦੀ ਤਪਾ ਮੰਡੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕੀਰਤ ਕੌਰ ਦੀ ਪਾਣੀ ਵਾਲੇ ਟੱਬ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ। ਤਾਂ ਤੁਸੀਂ ਵੀ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖਿਆ ਕਰੋ, ਬੱਚਿਆਂ ਦੇ ਉੱਤੇ ਨਜ਼ਰ ਰੱਖਿਆ ਕਰੋ ਕਿ ਬੱਚੇ ਕੀ ਕਰ ਰਹੇ ਨੇ। ਤਾਂ ਕੀ ਕੁਝ ਬਿਆਨ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਸੁਖਚੈਨ ਸਿੰਘ ਜੀ।
ਇਹ ਜਿਹੜੀ ਦੁਖਦਾਈ ਘਟਨਾ ਹੋਈ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹਣਾ? ਬੱਚੀ ਦੀ ਡੈਥ ਹੋਈ ਹੈ ਜੀ।
ਇਹ ਬੱਚੀ ਮੇਰੀ ਪੋਤੀ ਸੀ ਜੀ, ਖੇਡਦੀ ਖੇਡਦੀ ਟੱਬ ਦੇ ਵਿੱਚ ਵੜ ਗਈ ਜੀ ਜਾ ਕੇ, ਤੇ ਜਦੋਂ ਸਾਨੂੰ ਪਤਾ ਲੱਗਿਆ ਜੀ, ਅਸੀਂ ਕੱਢ ਕੇ ਉਹਨੂੰ ਤੁਰੰਤ ਡਾਕਟਰ ਦੇ ਲੈ ਕੇ ਗਏ ਹੈਗੇ। ਡਾਕਟਰ ਨੇ ਕਹਿਤਾ ਵੀ ਇਹਦੇ ਵਿੱਚ ਕੁਛ ਹੈ ਨਹੀਂਗਾ।
ਕਿੰਨੇ ਸਾਲ ਦੀ ਬੱਚੀ ਸੀਗੀ ਜੀ ਤੇ ਕਿਵੇਂ ਚਲੀ ਗਈ ਜੀ ਉੱਥੇ?
ਇਹ 1 ਸਾਲ 2 ਮਹੀਨਿਆਂ ਦੀ ਬੱਚੀ ਤੀ ਜੀ, ਬਾਹਰ ਰੁੜਦੀ ਰੁੜਦੀ ਉੱਧਰ ਵਗ ਗਈ ਜੀ।
ਇਹ ਬਾਕੀ ਪਰਿਵਾਰਕ ਮੈਂਬਰ ਕਿੱਥੇ ਸੀ ਬਾਪੂ ਜੀ ਉਦੋਂ?
ਇੱਕ ਮੇਰੀ ਵੱਡੀ ਨੂੰਹ ਬਾਹਰ ਸੀਗੀ ਜੀ, ਸਬਜ਼ੀ ਚੀਰੀ ਜਾਂਦੀ ਸੀ, ਤੇ ਛੋਟੀ ਨੂੰਹ ਮੇਰੀ ਅੰਦਰ ਕੱਪੜੇ ਧੋ ਰਹੀ ਸੀਗੀ ਇੱਕ ਪਾਸੇ ਜੀ, ਤੇ ਉਹ ਆਪਦੇ ਕੰਮ ਦੇ ਵਿੱਚ ਬਿਜੀ ਹੋ ਗਈਆਂ ਜੀ, ਤੇ ਬੱਚੀ ਦਾ ਪਤਾ ਨਹੀਂ ਲੱਗਿਆ ਜੀ।
ਕਿੰਨਾ ਸਮਾਂ ਯਾਨੀ ਕਿ ਟੱਬ ਦੇ ਵਿੱਚ ਰਹੀ ਬੱਚੀ?
5-10 ਮਿੰਟ ਰਹੀ ਹੈ ਜੀ ਬਸ।
ਹਸਪੀਟਲ 'ਚ ਲੈ ਕੇ ਗਏ, ਕਿਹੋ ਜਿਹੇ ਹਾਲਾਤ ਸੀਗੇ ਬੱਚੀ ਦੇ ਜੀ?
ਬਾਹਰ ਕੱਢ ਕੇ ਜੀ, ਲਪੇਟ ਕੇ ਕੱਪੜੇ 'ਚ ਡਾਕਟਰ ਨਰੇਸ਼ ਦੇ ਲੈ ਕੇ ਗਏ। ਨਰੇਸ਼ ਡਾਕਟਰ ਨੇ ਦੇਖ ਕੇ ਕਹਿਤਾ ਵੀ, ਕਹਿੰਦੇ ਵੀ ਇਹਦੇ ਵਿੱਚ ਕੁਛ ਹੈ ਨਹੀਂਗਾ।
ਬੱਚੇ ਕਿੰਨੇ ਸੀਗੇ ਜੀ? ਹੋਰ ਵੀ ਇਹਦੀ ਕੋਈ ਭੈਣ ਹੈਗੀ ਆ?
ਇਹ ਦੋ ਬੇਟੀਆਂ ਸੀਗੀਆਂ ਜੀ।
ਇੱਕ ਵੱਡੀ ਬੇਟੀ ਹੈਗੀ, ਇਹ ਛੋਟੀ ਬੇਟੀ ਸੀਗੀ।
ਪਤਾ ਕਿਵੇਂ ਲੱਗਿਆ ਬਾਪੂ ਜੀ ਇਹਦਾ?
ਇਹ ਵੱਡੀ ਬੇਟੀ ਨਹੀਂ ਦੱਸਿਆ ਜੀ ਵੀ ਇਸ ਤਰ੍ਹਾਂ ਦੇ ਕਰਕੇ ਮੰਮੀ ਆਪਣੀ ਕੀਰਤ ਟੱਬ ਦੇ ਵਿੱਚ ਨਹਾਈ ਜਾਂਦੀ ਹੈ। ਹਾਂਜੀ।
ਦੂਜੇ ਮਾਪੇ ਹੈਗੇ ਆ, ਬੱਚਿਆਂ ਨੂੰ ਦੂਰ ਹੋ ਜਾਂਦੇ ਕਈ ਵਾਰ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ ਜੀ ਵੀ ਕੋਈ ਚੀਜ਼ ਭਰ ਕੇ ਨਾ ਰੱਖੋ ਪਾਣੀ ਦੀ ਤੇ ਬੱਚਿਆਂ ਦਾ ਧਿਆਨ ਰੱਖੋ।
ਬਹੁਤ ਹੀ ਦੁਖਦਾਈ ਘਟਨਾ ਹੈ। ਸਵਾ ਕੁ ਸਾਲ ਦੀ ਬੱਚੀ ਹੱਸਦੀ ਖੇਡਦੀ ਵਿਹੜੇ ਦੇ ਵਿੱਚ, ਪਤਾ ਨਹੀਂ ਪਰਮਾਤਮਾ ਨੂੰ ਕੀ ਭਾਣਾ ਮਨਜ਼ੂਰ ਸੀ, ਪਾਣੀ ਦੇ ਭਰੇ ਦੇ ਟੱਪ ਦੇ ਵਿੱਚ ਉਹ ਉੱਲਰ ਗਈ ਜਾਂ ਉਹਦਾ ਪੈਰ ਫਿਸਲ ਗਿਆ। ਬਹੁਤ ਹੀ ਮਾੜੀ ਘਟਨਾ, ਦੁਖਦਾਈ ਘਟਨਾ ਹੋਈ ਹੈ। ਮੈਂ ਇਸ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦਾ, ਉਸ ਬੱਚੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਮਾਤਮਾ ਉਹਨੂੰ ਆਪਦੇ ਚਰਨਾਂ 'ਚ ਸਥਾਨ ਬਖਸ਼ੇ। ਅਤੇ ਬਾਕੀ ਲੋਕਾਂ ਨੂੰ ਵੀ ਮੈਂ, ਜਿਨ੍ਹਾਂ ਦੇ ਘਰ ਛੋਟੇ ਬੱਚੇ ਨੇ, ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿੱਥੇ ਜਿਨ੍ਹਾਂ ਘਰਾਂ ਦੇ ਵਿੱਚ, ਬਸਤੀਆਂ ਦੇ ਵਿੱਚ ਛੋਟੇ ਬੱਚੇ ਨੇ, ਉਹ ਆਪਣੇ ਘਰਾਂ ਦੇ ਵਿੱਚ ਪਾਣੀ ਦੀਆਂ ਬਾਲਟੀਆਂ, ਟੱਪ ਭਰ ਕੇ ਨਾ ਰੱਖਣ ਅਤੇ ਨਾ ਹੀ ਕੋਈ ਜਿਵੇਂ ਕੋਈ ਗਰਮ ਚੀਜ਼ ਹੈ, ਕਈ ਵਾਰੀ ਆਪਾਂ ਸਿਆਲਾਂ 'ਚ ਗਰਮ ਪਾਣੀ ਦਾ ਪਤੀਲਾ ਰੱਖ ਲੈਂਦੇ ਹਾਂ ਜਾਂ ਚਾਹ ਦੀ ਪਤੀਲੀ ਅੰਗੀਠੀ ਤੋਂ ਉਤਾਰ ਕੇ ਰੱਖ ਲੈਂਦੇ ਹਾਂ, ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨ, ਕਿਉਂਕਿ ਬੱਚੇ ਅਣਭੋਲ ਹੁੰਦੇ ਆ, ਛੋਟੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਉਹ ਕਦੇ ਉਹਨਾਂ 'ਚ ਹੱਥ ਪਾ ਲੈਂਦੇ ਆ ਜਾਂ ਕੋਈ ਇੱਦਾਂ ਜਿਵੇਂ ਇਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਬੱਚੀ ਟੱਪ ਦੇ ਵਿੱਚ ਗਿਰ ਗਈ, ਉਹਦੀ ਮੌਤ ਹੋ ਗਈ। ਸੋ ਇਹੋ ਜਿਹੀਆਂ ਘਟਨਾਵਾਂ ਲਈ ਸਾਨੂੰ ਸਾਰੇ ਜਿਹੜੇ ਮੁਹੱਲਿਆਂ ਵਾਲੇ, ਬਸਤੀਆਂ ਵਾਲੇ ਪਰਿਵਾਰ ਨੇ।